ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ। ਹੋਰ ਸੁਣਾਓ ਸੱਜਣੋ, ਠੀਕ ਠਾਕ ਸਾਰੇ? ਲਓ ਜੀ, ਅੱਜ ਤਰੀਕ ਹੋ ਗਈ ਇੱਕ ਤੇ ਦਸਵਾਂ ਮਹੀਨਾ ਹੋ ਗਿਆ ਸ਼ੁਰੂ, ਤੇ ਅੱਜ ਆਪਾਂ ਲੱਗੇ ਆਂ ਵੀ ਤੇਈ ਮਾਡਲ ਨੂੰ ਚਾਲੂ ਕਰਨ ਲੈ ਕੇ ਰੱਬ ਦਾ ਨਾਂ ਕਰਦੇ ਆਂ ਗੇੜਾ ਪਾਉਣੇ, ਸ਼ੁਰੂ ਕਰਦੇ ਆਂ ਕੰਮ ਅੱਜ। ਉਧਰ ਕੱਲ੍ਹ ਨੂੰ ਆਪਾਂ ਮੱਸਿਆ ਵੀ ਲੈ ਕੇ ਜਾਣੀ ਆ ਟਰਾਲੀ, ਟਰਾਲੀ ਦੀ ਵਾਸ਼ਿੰਗ ਹੋ ਗਈ ਆ ਤੇ ਹੋਲੈਂਡ ਨੂੰ ਧੋਈ ਜਾਂਦੇ ਆ ਮੁੰਡੇ, ਕਰੀ ਜਾਂਦੇ ਵਾਸ਼ਿੰਗ। ਤੇ ਹੁਣ ਆਪਾਂ ਚੱਲੇ ਆ ਪਹਿਲਾਂ ਡੀਜ਼ਲ ਲੈਣ, ਡੀਜ਼ਲ ਲਿਆ ਕੇ ਭਰਦੇ ਆ ਟੈਂਕ, ਭਰ ਕੇ ਤੇ ਆਪਣੇ ਪਿੰਡ ਹੀ ਕਰਾਂਗੇ ਕੰਮ ਚਾਲੂ। ਤੇ ਕੱਲ੍ਹ ਨੂੰ ਚੱਲਾਂਗੇ ਮੱਲੀਆਂ, ਮੱਲੀਆਂ ਦਸ ਕਿੱਲੇ ਵੱਢਾਂਗੇ ਕੱਲ੍ਹ ਨੂੰ। ਤੇ ਫਿਲਹਾਲ ਦੀ ਘੜੀ ਆਪਾਂ ਪਹਿਲਾਂ ਤੇਈ ਮਾਡਲ ਚਾਲੂ ਕਰਾਂਗੇ ਤੇ ਇੱਕ ਦੋ ਦਿਨਾਂ ਤੱਕ ਦੋਨੇ ਮਸ਼ੀਨਾਂ ਦੂਜੀਆਂ ਰੈਡੀ ਰੈਡੀ ਖੜੀਆਂ ਵਾਂ, ਚਾਲੂ ਹੋ ਜਾਣਗੀਆਂ। ਚਲੋ ਵੀਡੀਓ ਨਾਲ ਬਣੇ ਰਹੋ, ਦੱਸਦੇ ਹਾਂ ਤੁਹਾਨੂੰ ਗੱਲਬਾਤ ਅੱਗੇ ਕਿੱਦਾਂ ਦਾ ਰਿਸਪੌਂਸ ਰਹਿੰਦਾ ਝੋਨੇ ਤੇ। ਪਹਿਲਾ ਦਿਨ ਅੱਜ ਆਪਣਾ। ਲੋ ਵੀ ਮਿੱਤਰੋ, ਆ ਗਿਆ ਪੰਪ ਤੇ ਲੱਦੜਾ ਨਕੋਦਰ ਦੇ ਲਾਗੇ, ਭਰਾਉਣੇ ਆ ਟੈਂਕ।
ਡੈਡੀ ਨੂੰ ਕਹਿੰਦਾ
ਚੱਲਦਾ ਕੰਮ ਕਾਰ। ਆ ਖੜਾ ਨੋਕਰਾ ਨੋਕਰਾ ਨੋਕਰਾ।
ਹੁਣ ਆ ਕਿੱਥੇ ਗਿਆ? ਉਰੇ ਆ ਪੁੱਤ।
ਫਨੀਅਰ ਸਾਹਿਬ, ਫਨੀਅਰ ਸਾਹਿਬ, ਗੇੜ ਲਓ, ਗੇੜ ਲਓ ਮਾੜਾ ਜਿਹਾ। ਹੈਂ ਭੇਂਚ ਗਾਲਾਂ ਕੱਢਦਾ ਜਾਂਦੀ ਚ।
ਉਰੇ ਆ।